ਹਾਂਜੀ, ਐਡਵੋਕੇਟ ਗੁਰਪਿਆਰ ਸਿੰਘ, ਪੰਜਾਬ and Haryana high court. ਬਹੁਤ ਖਤਰਨਾਕ ਤੇ ਬੜੀ ਘੈਂਟ ਜਿਹੜੀ ਹੈਗੀ ਹੈ ਜੱਜਮੈਂਟ ਹੈ ਮਾਨਯੋਗ ਸੁਪਰੀਮ ਕੋਰਟ ਦੀ, ਲੇਟੈਸਟ ਜੱਜਮੈਂਟ ਹੈ, ਫਿਰੋਜ਼ ਖਾਨ versus the State of Maharashtra, 2025 SC 349। ਤੇ ਜਿੰਨਿਆਂ ਦੇ ਉੱਪਰ ਵੀ ਪਰਚੇ ਚੱਲਦੇ ਨੇ ਕ੍ਰਿਮੀਨਲ, ਚਾਹੇ ਉਹ ਫਾਲਸ ਚੱਲਦੇ ਨੇ, ਚਾਹੇ ਉਹ ਸਹੀ ਚੱਲਦੇ ਨੇ, ਤਾਂ ਉਹਦੇ ਵਿੱਚ ਜਿਹੜੀ ਪੁਲਿਸ ਆਪਦੀ ਜਿਹੜੀ ਚਤੁਰਾਈ ਕਰਦੀ ਹੈ, ਉਹਨੂੰ ਠੱਲ ਪਾਉਣ ਦੇ ਲਈ ਹੀ ਜੋ ਪੁਲਿਸ ਦੇ ਕੰਮ ਦੇ ਉੱਪਰ ਹੀ ਮਾਨਯੋਗ ਸੁਪਰੀਮ ਕੋਰਟ ਨੇ ਟਿੱਪਣੀ ਕੀਤੀ ਹੈ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਭਾਈ ਜਿਹੜੇ ਵਿਚਾਰੇ ਫਸੇ ਹੋਏ ਨੇ, ਉਹਨਾਂ ਤੱਕ ਜੇ ਵੀਡੀਓ ਪਹੁੰਚਦੀ ਹੈ ਤਾਂ ਉਹ ਨਿਕਲ ਸਕਣ ਇਹਨਾਂ ਚੀਜ਼ਾਂ ਦੇ ਕਰਕੇ। ਹੁਣ ਇਹਦੇ ਵਿੱਚ ਗੱਲ ਲਿਖੀ ਹੈ, "Delay in recording the witness statements under section 161, 164 CrPC not fatal if there is adequate explanation, Supreme Court." ਹੁਣ ਪੰਜਾਬੀ 'ਚ ਗੱਲ ਇੱਕ ਸਮਝਣ ਵਾਲੀ ਇਹਦੇ ਵਿੱਚ ਇਹ ਹੈ ਵੀ ਹੁਣ ਦੇਖੋ, ਜਿਨ੍ਹਾਂ ਦੇ ਉੱਪਰ ਪਰਚੇ ਚੱਲ ਰਹੇ ਨੇ ਜਾਂ ਹੋਏ ਹੋਏ ਨੇ, ਉਹਨਾਂ ਨੂੰ ਤਾਂ ਪਤਾ ਹੀ ਆ ਹੁਣ ਵੀ 161 ਦੇ ਬਿਆਨ ਕਿਹੜੇ ਹੁੰਦੇ ਨੇ ਤੇ 164 ਦੇ ਬਿਆਨ ਕਿਹੜੇ ਹੁੰਦੇ ਨੇ। ਸੀਆਰਪੀਸੀ ਮੁਤਾਬਕ 161 ਦੇ ਬਿਆਨ ਜਿਹੜੇ ਥਾਣੇ ਦੇ ਵਿੱਚ ਬਿਆਨ ਹੁੰਦੇ ਨੇ, ਜਿਹਦੀ ਐਵੀਡੈਂਸ ਵੈਲਿਊ ਕੋਈ ਵੀ ਨਹੀਂ ਹੁੰਦੀ, ਕਿਉਂਕਿ ਸੈਕਸ਼ਨ ਜਿਹੜਾ 27, 25 ਐਵੀਡੈਂਸ ਐਕਟ ਦਾ ਜਿਹੜਾ ਹੈਗਾ ਸੀ ਪਹਿਲਾਂ, ਸ਼ਹਾਦਤ ਐਕਟ ਦਾ, ਉਹ ਇਹ ਗੱਲ ਕਹਿੰਦਾ ਵੀ ਇਹ ਪ੍ਰੂਫ ਕੀਤੇ ਜਾ ਸਕਦੇ ਨੇ, ਪਰ ਜਿਹੜੇ ਪੁਲਿਸ ਦੇ ਬਿਆਨ ਹੁੰਦੇ ਨੇ, ਉਹ ਕੋਰਟ ਦੇ ਵਿੱਚ ਐਡਮਿਸੇਬਲ ਨਹੀਂ ਮੰਨੇ ਜਾਂਦੇ ਹੁੰਦੇ ਹੈਗੇ। ਉਹਦੀ ਵੈਲਿਊ ਇੰਨੀ ਨਹੀਂ ਹੁੰਦੀ ਹੁੰਦੀ, ਕਿਉਂਕਿ ਪੁਲਿਸ ਕਈ ਵਾਰ ਝੂਠੇ ਬਿਆਨ ਵੀ ਲਿਖ ਲੈਂਦੀ ਹੁੰਦੀ ਹੈ। ਤੇ ਦੂਜੀ ਗੱਲ, ਉਹਦੇ ਉੱਪਰ ਕਿਸੇ ਦੇ ਵਿਟਨੈਸ ਦੇ ਸਾਈਨ ਨਹੀਂ ਹੁੰਦੇ 161 ਦੇ ਉੱਪਰ, ਨਾ ਕਿਸੇ ਹੋਰ ਦੇ ਸਾਈਨ ਹੁੰਦੇ ਨੇ, ਹਨਾ, ਕਿਉਂਕਿ ਮੋਸਟਲੀ ਜਿਹਨੇ ਤਿਆਰ ਕੀਤੇ ਹੁੰਦੇ ਨੇ, ਉਹਦੇ ਹੀ ਸਾਈਨ ਹੁੰਦੇ ਨੇ। ਤਾਂ ਬੜਾ ਹੀ ਜਿਹੜੀ ਲਾਅ ਦੇ ਵਿੱਚ ਇਹ ਚੀਜ਼ ਰੱਖੀ ਹੋਈ ਹੈ ਵੀ ਪੁਲਿਸ ਦੀ ਹਰ ਇੱਕ ਗੱਲ ਵੀ ਸੁਣੀ ਨਹੀਂ ਜਾਂਦੀ ਹੈਗੀ। ਤਾਂ ਇਸ ਕਰਕੇ 164 ਦੇ ਜਿਹੜੇ ਬਿਆਨ ਹੁੰਦੇ ਨੇ, ਉਹ ਕੋਰਟ ਦੇ ਵਿੱਚ ਬਿਆਨ ਹੁੰਦੇ ਨੇ, ਪ੍ਰੋਸੀਕਿਊਸ਼ਨ ਵਿਟਨੈਸ ਚੱਲਦਾ ਤੇ ਉਹਦੇ ਵਿੱਚ ਹੀ ਵੈਲਿਊ ਨਿਕਲ ਕੇ ਆਉਂਦੀ ਹੈ ਵੀ ਬੰਦਾ ਕੀ ਸੱਚ ਕਹਿੰਦਾ, ਕੀ ਗੱਲ ਕਹਿੰਦਾ। ਹੁਣ ਮੇਨ ਜੱਜਮੈਂਟ ਦੇ ਉੱਪਰ ਆਪਾਂ ਗੱਲ ਕਰਦੇ ਹਾਂ। ਇਹਦੇ ਵਿੱਚ ਜਿਹੜੀ ਦੋ ਤਿੰਨ ਕੇਸਾਂ ਦਾ ਜਿਹੜਾ ਜੱਜਮੈਂਟ ਦੇ ਵਿੱਚ ਵਰਣਨ ਕੀਤਾ ਹੈ, ਗਣੇਸ਼ ਭਵਨ ਪਟੇਲ ਵਰਸਸ ਸਟੇਟ ਆਫ ਮਹਾਰਾਸ਼ਟਰਾ, 1978, 371 ਦੀ ਜਿਹੜੀ ਜੱਜਮੈਂਟ, 371 ਸਾਡੇ। ਉਸ ਤੋਂ ਬਾਅਦ ਇੱਕ ਕੇਸ ਹੋਰ ਰੈਫਰ ਕੀਤਾ ਸੀ, ਲਾਲ ਬਹਾਦਰ ਵਰਸਸ ਸਟੇਟ ਆਫ ਦਿੱਲੀ, 2013। ਇਹਦੇ ਵਿੱਚ ਜਿਹੜੀ ਜੱਜਮੈਂਟਸ ਦੇ ਵਿੱਚ ਬੜਾ ਹੀ ਨਿਕਲ ਕੇ ਆਇਆ, ਇਹਦੇ ਵਿੱਚ ਜਿਹੜੇ 161 ਦੇ ਬਿਆਨ ਸੀ, ਉਹ 27 ਦਿਨ ਦੀ ਡਿਲੇ ਸੀ ਉਹਦੇ ਉੱਪਰ ਪਰਚਾ ਕੱਟਣ ਤੋਂ ਬਾਅਦ। ਜਿਹੜੀ ਮੇਰੀ ਸਮਝਾਉਣ ਵਾਲੀ ਗੱਲ ਹੈ, 27 ਦਿਨ ਦੀ ਡਿਲੇ ਸੀ 161 ਦੇ ਬਿਆਨ ਦਰਜ ਕਰਨ ਦੇ ਲਈ। ਤਾਂ ਇਹਦੇ ਵਿੱਚ ਮਾਨਯੋਗ ਜਿਹੜੀ ਦਿੱਲੀ ਹਾਈ ਕੋਰਟ ਨੇ ਇਹ ਟਿੱਪਣੀ ਕੀਤੀ ਸੀ ਵੀ ਜਿਹੜੀ ਇਹ ਇੰਨਾ ਸਮਾਂ ਡਿਲੇ ਹੈ 161 ਦੇ ਬਿਆਨਾਂ ਦੀ, ਤਾਂ ਇੱਕ ਤਰ੍ਹਾਂ ਦਾ ਇਹ ਬੜਾ ਹੀ ਨਾਨ ਫੈਟਲ ਆਪਾਂ ਇਹਨੂੰ ਬੋਲ ਸਕਦੇ ਹਾਂ, ਕਿਉਂਕਿ ਇਹਦੇ ਵਿੱਚ ਜਿਹੜੀ ਹੈਗੀ ਹੈ ਕੋਈ ਵੀ ਐਕਸਪਲੇਨੇਸ਼ਨ ਇਨਵੈਸਟੀਗੇਸ਼ਨ ਆਫੀਸਰ ਦੁਆਰਾ ਦਿੱਤੀ ਨਹੀਂ ਗਈ ਸੀ ਵੀ ਡਿਲੇ ਕਿਉਂ ਕੀਤਾ ਗਿਆ। ਤਾਂ ਬੜੀ ਇਹ ਘਾਤਕ ਜਿਹੜੀ ਹੈਗੀ ਹੈ ਮੰਨੀ ਜਾਊਗੀ। ਸੋ ਇਸ ਕਰਕੇ ਸੁਪਰੀਮ ਕੋਰਟ ਨੇ ਇਹੀ ਗੱਲ ਕੀਤੀ ਹੈ ਵੀ 161 ਦੇ ਬਿਆਨਾਂ ਦੇ ਵਿੱਚ, ਕਿਸੇ ਵੀ ਕ੍ਰਿਮੀਨਲ ਕੇਸ ਦੇ ਵਿੱਚ 161 ਦੇ ਜਿਹੜੇ ਬਿਆਨਾਂ ਦੇ ਵਿੱਚ ਡਿਲੇ ਹੋ ਰਹੀ ਹੈ, ਇਮੀਡੀਏਟਲੀ ਪਰਚੇ ਤੋਂ ਬਾਅਦ ਨਹੀਂ ਕਰਾ ਰਹੇ, ਤਾਂ ਉਹ ਬੜਾ ਹੀ ਘਾਤਕ ਹੈ ਜੇ ਇਨਵੈਸਟੀਗੇਸ਼ਨ ਅਫਸਰ ਨੇ ਉਹਦੀ ਐਕਸਪਲੇਨੇਸ਼ਨ ਨਹੀਂ ਕੀਤੀ ਹੋਈ। ਕਿਉਂਕਿ ਮੈਂ ਤਾਂ ਮੋਸਟਲੀ ਚਲਾਨਾਂ ਦੇ ਵਿੱਚ ਦੇਖਦਾ, ਤੁਸੀਂ ਵੀ ਦੇਖਿਆ ਹੋਊਗਾ, ਇਹ ਕਿੱਥੇ ਲਿਖਦੇ ਨੇ।
ਐਨਾ ਇਹਨਾਂ ਲਵੇ ਕਿੱਥੇ ਟਾਈਮ, ਬਿਜ਼ੀ ਬਹੁਤ ਨੇ ਮਹਾਰਾਜ। ਇਹ ਨਹੀਂ ਲਿਖਦੇ ਹੈਗੇ ਵੀ ਅਸੀਂ 15 ਦਿਨ ਦੀ ਡਿਲੇ ਕਾਹਦੇ ਵਾਸਤੇ ਹੈ। FIR ਕੱਟ ਦਿੰਦੇ ਨੇ 20 ਦਿਨ ਬਾਅਦ ਅਨਐਕਸਪਲੇਨਡ, ਉਹ ਵੀ ਕੋਈ ਲੈਣਾ ਦੇਣਾ ਨਹੀਂ ਹੈਗਾ ਵੀ ਇੰਨਾ ਟਾਈਮ ਡਿਲੇ ਕਿਉਂ ਹੈ। 161 ਦੇ ਬਿਆਨ ਤਾਂ ਬਹੁਤ ਦੂਰ ਦੀ ਗੱਲ ਹੈ। ਸੋ ਇਸ ਕਰਕੇ ਵੀਡੀਓ ਕਰਨ ਦਾ ਮਹੱਤਵ ਇਹੀ ਹੈ ਵੀ ਕਿਸੇ ਦੇ ਵੀ ਪਰਚੇ ਦੇ ਵਿੱਚ 161 ਦੇ ਬਿਆਨਾਂ ਦੇ ਵਿੱਚ ਜੇ ਦੇਰੀ ਹੋਈ ਹੈ ਤਾਂ ਤੁਸੀਂ ਕੋਰਟ ਦੇ ਵਿੱਚੋਂ ਆਪਦਾ ਪੱਖ ਰੱਖ ਸਕਦੇ ਹੋ। ਤਾਂ ਡੈਫੀਨੇਟਲੀ ਜਿਹੜੀ ਹੈਗੀ ਉਹ ਐਕਸ ਜੱਜਮੈਂਟ ਦੇ ਹਿਸਾਬ ਨਾਲ ਤੁਸੀਂ ਜੱਜਮੈਂਟਸ ਨੂੰ ਵੀ ਕੋਰਟ ਦੇ ਵਿੱਚ ਨਾਮ ਲਾਓ ਵੀ ਇਹ ਜਿਹੜੇ ਹੈਗੇ ਨੇ ਘਾਤਕ ਸਿੱਧ ਹੋ ਸਕਦੇ ਨੇ ਜੇ ਇਹ ਇਸ ਤਰ੍ਹਾਂ ਦੀ ਡਿਲੇ ਵਾਪਰਦੀ ਹੈ। ਜੇ ਐਕਸਪਲੇਨ ਕਰਦੇ ਨੇ, ਫਿਰ ਇਹਦੇ ਵਿੱਚ ਕੋਈ ਲੈਣਾ ਦੇਣਾ ਨਹੀਂ। ਸੋ ਇਸ ਚੀਜ਼ ਨੂੰ ਬੜਾ ਛੋਟਾ ਜਿਹਾ ਪੁਆਇੰਟ ਹੈ, ਪਰ ਤੁਹਾਨੂੰ ਕੇਸ ਦੇ ਵਿੱਚੋਂ ਕੱਢਣ ਦੇ ਲਈ ਬਹੁਤ ਸਹਾਈ ਹੋਊਗਾ। Thank you so much.